ਨਾਲ ਦੀ ਨਾਲ ਗੱਡੀ ਲੈ ਕੇ ਪੂਰੇ ਪੂਰੇ 30 ਮਿੰਟਾਂ ਦੇ ਵਿੱਚ ਲੋਨ ਕਰਾ ਕੇ ਕਾਰ ਬਾਈ ਹੋਰਾਂ ਨੂੰ ਡਿਲੀਵਰੀ ਆ ਦੇਤੀ ਬਾਈ ਤੁਹਾਡੇ ਸਾਹਮਣੇ।
ਡੀਲਿੰਗ ਸਾਨੂੰ ਜੀ ਬਹੁਤ ਵਧੀਆ ਲੱਗੀ।
ਹਾਂਜੀ।
ਅਸੀਂ ਕਈ ਬਾਜ਼ਾਰਾਂ 'ਚ ਗਏ ਆ।
ਅੱਛਾ ਜੀ।
ਹਨਾ, ਸਾਡੀ ਬਹੁਤ ਵਧੀਆ ਡੀਲਿੰਗ ਲੱਗੀ, ਵਧੀਆ ਕੰਮ ਆ ਜੀ, ਗੱਡੀਆਂ ਸਾਫ਼ ਨੇ ਤੁਹਾਡੇ ਕੋਲ। ਹਾਂ, ਜਿਹੋ ਜਿਹੇ ਜਾਣੀ ਤੁਸੀਂ ਪੈਸੇ ਲਾਉਣੇ ਹੋ, ਇੱਥੋਂ ਗੱਡੀ ਮਿਲਦੀ ਹੈ ਜੀ ਉਹ।
ਕਹਿੰਦੇ ਵੀ ਇੱਥੇ ਤੁਹਾਡੇ ਅਮਰਗੜ੍ਹ ਆਓ ਤੇ ਆਪਦਾ ਗੱਡੀ ਲੈ ਕੇ ਜਾਓ ਜੀ।
ਹਾਂਜੀ ਹਾਂ।
YouTube ਤੇ ਜੀ ਦੇਖ ਰਹੇ ਸੀ ਅਸੀਂ, ਉਹ ਦੇਖ ਰਹੇ ਸੀ, ਉੱਥੇ ਸਾਨੂੰ ਵਧੀਆ ਗੱਡੀਆਂ ਪਸੰਦ ਆਈਆਂ ਜੀ।
ਹਾਂਜੀ।
ਅਸੀਂ ਸੋਚਿਆ ਚੱਲ ਅਸੀਂ ਵੀ ਜਾ ਕੇ ਆਈਏ ਇੱਕ ਵਾਰੀ। ਅਸੀਂ ਅੱਜ ਆਏ ਹਾਂ ਜੀ, ਸਾਨੂੰ ਜਿਹੜੀ ਗੱਡੀ ਪਸੰਦ ਆਈ ਸੀ ਉਹ ਲੈ ਕੇ ਜਾ ਰਹੇ ਹਾਂ ਜੀ।
ਠੀਕ ਹੈ ਜੀ।
ਬਹੁਤ ਵਧੀਆ ਗੱਡੀ, ਸਟਾਫ ਦੀ ਬਹੁਤ ਵਧੀਆ ਜੀ, ਬਹੁਤ ਵਧੀਆ ਡੀਲ ਕਰਦੇ ਨੇ ਜੀ।
ਠੀਕ ਹੈ।
ਸਟਾਫ ਵੀ ਬਹੁਤ ਵਧੀਆ ਜੀ ਇਹਨਾਂ ਦਾ ਸਾਰਿਆਂ ਦਾ।
ਹਾਂਜੀ ਹਾਂ।
ਮੇਲਾ ਅਮਰਗੜ੍ਹ ਜ਼ਰੂਰ ਪਹੁੰਚੋ ਜੀ, ਬਹੁਤ ਵਧੀਆ ਇੱਥੇ ਗੱਡੀਆਂ ਜੀ ਬਹੁਤ ਵਧੀਆ ਰੇਟ 'ਤੇ, ਸਸਤੇ ਰੇਟ 'ਤੇ ਮਿਲਦੀਆਂ ਨੇ। ਜ਼ਰੂਰ ਇੱਕ ਵਾਰੀ ਆ ਕੇ ਕਾਰ ਮੇਲਾ ਬਾਜ਼ਾਰ।
ਬਹੁਤ ਵਧੀਆ ਵਧੀਆ ਲੱਗਿਆ ਵੀਰ ਜੀ, ਪੂਰੀ ਵਧੀਆ ਮਿਲੀ।
ਆਹ ਸਵਿਫਟ ਲੈਣੀ ਸੀ, ਆਈ ਕੀ 20 ਪਸੰਦ ਜੀ।
ਭਾਈ ਉਹਨਾਂ ਨੇ ਬੜਾ ਵਧੀਆ ਸਾਨੂੰ ਡੀਲ ਕੀਤਾ, ਬਹੁਤ ਵਧੀਆ ਗੱਡੀ।
ਹਾਂਜੀ ਹਾਂ।
ਆਪਣਾ ਅਮਰਗੜ੍ਹ ਪਹੁੰਚੋ ਤੇ ਜਿਹੋ ਜੀ ਪੂਰੇ ਆਪਣੇ ਬਜਟ ਦੀ ਗੱਡੀ ਲੈ ਕੇ ਜਾਓ, ਬਹੁਤ ਵਧੀਆ ਵੀਰ ਜੀ।
ਹਾਂ, ਮੈਂ ਦਰਸ਼ਨ ਸਿੰਘ ਲੁਧਿਆਣਾ ਜੀ। Dhuri Car Bazar ਤੋਂ ਗੱਡੀ ਲਈ ਆ, ਬਹੁਤ ਵਧੀਆ ਲੱਗਿਆ ਜੀ। ਰੇਟ ਨਾਲ ਗੱਡੀ ਮਿਲੀ ਆ ਜੀ, ਅਮਰਗੜ੍ਹ ਤੋਂ ਲਈ ਆ ਜੀ। ਹਾਂ ਜੀ, ਬਹੁਤ ਵਧੀਆ ਲੱਗਿਆ, ਰੇਟ ਵੀ ਠੀਕ ਹੈ ਜੀ।
ਵੀਰ ਜੀ, ਬਹੁਤ ਵਧੀਆ ਲੱਗੀ ਤੁਹਾਡੀ, ਠੀਕ ਹੈ ਜੀ। ਕਾਫੀ ਟਾਈਮ ਤੁਸੀਂ ਗੱਡੀ ਲੱਭ ਰਹੇ ਸੀਗੇ ਕੋਈ ਸਾਫ਼ ਜਿਹੀ ਗੱਡੀ ਮਿਲ ਜੇ ਤੇ ਪਹਿਲਾਂ ਵੀ ਤੁਹਾਡੇ ਕੋਲੋਂ ਗੱਡੀਆਂ ਕਈ ਲਈਆਂ ਨੇ।
ਜੀ। ਅੱਛਾ ਜੀ।
ਤੇ ਅੱਜ ਇੱਥੇ ਆਏ ਸੀ ਤੁਹਾਡੇ ਕੋਲ ਅਮਰਗੜ੍ਹ Dhuri Car Bazar, ਬਹੁਤ ਵਧੀਆ ਸਾਫ਼ ਸੁਥਰੀ ਗੱਡੀ ਮਿਲ ਗਈ ਆ।
ਠੀਕ ਹੈ ਜੀ।
ਨਹੀਂ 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 ਜੀ, ਕੰਪਲੇਂਟ ਕੋਈ ਨਹੀਂ। ਵੀਰਾਂ ਦਾ ਸੁਭਾਅ ਬਹੁਤ ਵਧੀਆ, ਬਹੁਤ ਸੋਹਣੀਆਂ ਗੱਲਾਂ ਦੱਸੀਆਂ ਜਿਨ੍ਹਾਂ ਨੇ ਦੱਸਿਆ ਗੱਡੀ ਬਾਰੇ, ਕੋਈ ਵੀ ਸਪੈਸੀਫਿਕੇਸ਼ਨ ਦੱਸੇ ਇਹਨਾਂ ਨੇ ਕਿਹਾ ਇੱਦਾਂ ਦਾ ਗੱਡੀ ਆ, ਸਾਰਾ ਕੁਝ ਇਹਨਾਂ ਨੇ ਬਹੁਤ ਸੋਹਣਾ ਸਮਝਾਇਆ। ਵਧੀਆ ਵਾ, ਘਰੇਲੂ ਜਿਹਾ ਮਾਹੌਲ ਆ, ਫੈਮਿਲੀ ਵਾਲਾ, ਠੀਕ ਆ ਜੀ। ਵੀ ਜੇ ਕਿਸੇ ਨੇ ਕੋਈ ਵੀ ਗੱਡੀ ਲੈਣੀ ਆ ਆਪਦੀ ਇੱਥੇ ਆਓ, ਵਧੀਆ ਤੁਹਾਨੂੰ ਸੈਟੀਸਫਾਈ ਕਰਕੇ ਭੇਜਦੇ ਨੇ, ਠੀਕ ਆ।
ਜੀ,
ਤੁਹਾਨੂੰ ਦੱਸਦੇ ਨੇ ਗੱਡੀ ਸਪੈਸੀਫਿਕੇਸ਼ਨ ਕੀ ਆ, ਕੋਈ ਪ੍ਰੋਬਲਮ ਆ ਜਾਂ ਕੋਈ ਵੀ ਜਿਵੇਂ ਵੀ ਗੱਡੀ ਦੀ ਕੰਡੀਸ਼ਨ ਹੁੰਦੀ ਆ, ਉਹ ਤੁਹਾਨੂੰ ਸੱਚੀ ਰਿਐਲਿਟੀ ਦੱਸਦੇ।
ਆਪਾਂ ਨੂੰ ਬਹੁਤ ਵਧੀਆ ਲੱਗਿਆ ਜੀ। ਅਸੀਂ 10 ਮਾਡਲ ਵੈਗਨਆਰ ਲਈ ਹੈ ਜੀ। ਰੇਟ ਵੀ ਬਹੁਤ ਜਾਇਜ਼ ਤੇ ਕੰਡੀਸ਼ਨ ਗੱਡੀ ਵੀ ਵਧੀਆ ਮਿਲੀ ਆਪਾਂ ਨੂੰ। ਜੋ ਬੰਦੇ ਨੇ ਕਿਹਾ ਵੀ ਬਿਲਕੁਲ ਸਹੀ ਆ, ਓਕੇ ਰਿਪੋਰਟ ਦਿੱਤੀ ਆ ਤੇ ਬਹੁਤ ਵਧੀਆ, ਰੇਟ ਵੀ ਰੀਜ਼ਨੇਬਲ ਸੀਗਾ ਤੇ ਚੀਜ਼ ਵੀ ਵਧੀਆ ਮਿਲੀ ਸਾਨੂੰ। ਵਧੀਆ ਸਹੀ ਡੀਲਿੰਗ ਹੋਈ ਹੈ ਜੀ, ਕੋਈ ਇਹਦੇ ਵਿੱਚ ਕੋਈ ਜੋ ਵੀ ਹੈਗਾ ਸੀ ਸਾਰਾ ਸਹੀ ਹੈ।
ਅੱਛਾ, ਤੁਸੀਂ ਉਰੇ ਆਏ ਹੋ ਬਾਈ ਹਨਾ ਗੱਡੀ ਲੈਣ, ਗੱਡੀ ਕਿਵੇਂ ਲੱਗੀ ਤੁਹਾਨੂੰ?
ਗੱਡੀ ਬਹੁਤ ਵਧੀਆ ਵੀਰੇ, ਹੋਰ ਵੀ ਗੱਡੀਆਂ ਬਹੁਤ ਵਧੀਆ ਖੜੀਆਂ ਨੇ, ਸਾਨੂੰ ਜਿਹੜੀ ਪਸੰਦ ਸੀ ਅਸੀਂ ਉਹ ਵਧੀਆ।
ਠੀਕ ਹੈ। ਅੱਛਾ, ਆਪਾਂ ਕਿੱਥੋਂ ਆਏ ਆ?
ਆਪਣਾ ਇੱਥੇ ਆਪਣਾ ਅਜਾ ਖੇੜਾ ਪਿੰਡ ਆ ਵੈਸੇ ਤਾਂ।
ਠੀਕ ਹੈ ਜੀ।
ਤੇ ਉੱਪੋਕੇ ਗੱਡੀ ਲਈ ਜਾਵੇ।
ਠੀਕ ਹੈ ਬਾਈ, ਤੇ ਮਤਲਬ ਫੁੱਲ ਸੈਟੀਸਫਾਈ ਹੋ?
ਹਾਂਜੀ, ਫੁੱਲ।
ਠੀਕ ਹੈ ਵੀਰੇ।
ਵਧੀਆ, ਜਿਵੇਂ ਕਿ ਜਦੀ ਬੰਦ ਬਾਈਆਂ ਨੇ ਲੋਨ ਲੂਨ ਕਰਵਾ ਕੇ ਸਾਨੂੰ ਜਦੀ।
ਅੱਛਾ, ਲੋਨ ਕਰਾਇਆ?
ਹਾਂਜੀ ਹਾਂਜੀ।
ਕਿੰਨੇ ਟਾਈਮ ਚ ਲੋਨ ਹੋ ਗਿਆ?
ਹੋ ਗਿਆ, 30 ਕੁ ਮਿੰਟ ਲੱਗੇ ਨਹੀਂ ਹੋਣਗੇ ਜੀ।
ਪੂਰੇ ਪੂਰੇ 30 ਮਿੰਟਾਂ ਦੇ ਵਿੱਚ ਲੋਨ ਕਰਾ ਕੇ ਕਾਰ ਬਾਈ ਹੋਰਾਂ ਨੂੰ ਡਿਲੀਵਰੀ ਆ ਦੇਤੀ ਬਾਈ ਤੁਹਾਡੇ ਸਾਹਮਣੇ, ਠੀਕ ਹੈ। ਤੇ ਅਗਰ ਕੋਈ ਮਿੱਤਰ ਹੈਗਾ ਬਾਈ ਹਨਾ, ਜੇ ਕਿਸੇ ਨੇ ਕੋਈ ਕਾਰ ਲੈਣੀ ਆ, ਅਗਰ ਲੋਨ ਵੀ ਕਰਾਉਣਾ ਤਾਂ ਆਪਾਂ ਵੱਧ ਤੋਂ ਵੱਧ 2 ਘੰਟੇ ਮੰਨ ਲਓ ਬਾਈ, 2 ਘੰਟਿਆਂ 'ਚ ਲੋਨ ਕਰਾ ਕੇ ਕਾਰ ਦਾ ਸਟੀਅਰਿੰਗ ਤੁਹਾਡੇ ਹੱਥ 'ਚ ਫੜਾ ਦਾਂਗੇ ਅਗਰ ਤੁਹਾਡੀ ਪ੍ਰੋਫਾਈਲ ਪੂਰੀ ਚੰਗੀ ਆ। ਇੱਕ ਵਾਰ ਕਾਰਾਂ ਚੈੱਕ ਕਰਾ ਦੇ ਬਾਈ ਤਰਸੇਮ। ਕਾਰਾਂ ਵੀ ਲਗਭਗ ਉਰੇ 300-400 ਕਾਰ ਹੁੰਦੀ ਹੈਗੀ, ਘਰੇਲੂ ਕਾਰਾਂ, ਬਾਈ ਹੋਰਾਂ ਦੀਆਂ ਕਾਰਾਂ, ਸਾਰੀਆਂ ਕਾਰਾਂ ਉਰੇ ਖੜੀਆਂ ਹੁੰਦੀਆਂ ਨੇ। ਕੋਈ ਕਾਰ ਵੇਚਣੀ ਵੀ ਆ ਤਾਂ ਵੀ ਆ ਸਕਦੇ ਹੋ, ਖਰੀਦਣੀ ਆ ਤਾਂ ਵੀ ਆ ਸਕਦੇ ਹੋ।